ਅੰਮ੍ਰਿਤਸਰ ਦਿਹਾਤੀ ਪੁਲਿਸ ਨੇ ਹਿਮਾਚਲ ਪ੍ਰਦੇਸ਼ ਦੇ ਸੋਲਨ ਦੇ ਇੱਕ ਹੋਟਲ ਤੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੋਵੇਂ ਪਿੰਡ ਚੁੱਗ ਵਿਖੇ ਵਰਿੰਦਰਪਾਲ ਸਿੰਘ ਦੇ ਕਤਲ ਕੇਸ ਦੇ ਵਿੱਚ ਥਾਣਾ ਮਹਿਤਾ ਦੀ ਪੁਲਿਸ ਨੂੰ ਲੋੜੀਂਦੇ ਸਨ। ਇਸ ਮੌਕੇ ਉੱਤੇ ਗੱਲਬਾਤ ਕਰਨ ਦੌਰਾਨ ਡੀਆਈਜੀ ਸਤਿੰਦਰ ਸਿੰਘ ਨੇ ਦੱਸਿਆ ਕਿ ਇਸ ਤੋਂ ਇਲਾਵਾ ਦੋਵੇਂ ਦੋਸ਼ੀ ਸੁਖਦੇਵ ਸਿੰਘ ਝੰਡਾ ਉੱਤੇ ਗੋਲੀਬਾਰੀ ਦੀ ਘਟਨਾ ਦੇ ਵਿੱਚ ਸ਼ਾਮਲ ਸਨ, ਜਿਸ ਲਈ ਥਾਣਾ ਖਿਲਚੀਆਂ ਵਿਖੇ ਮਾਮਲਾ ਦਰਜ ਕੀਤਾ ਗਿਆ ਸੀ। ਤੀਜਾ ਦੋਸ਼ੀ ਬਿਕਰਮਜੀਤ ਸਿੰਘ ਫਿਲਹਾਲ ਫਰਾਰ ਹੈ। ਉਹਨਾਂ ਕਿਹਾ ਕਿ ਜਾਂਚ ਦੇ ਦੌਰਾਨ ਮੁਲਜ਼ਮ ਬਿਸ਼ੰਬਰਜੀਤ ਸਿੰਘ ਨੇ ਖੁਲਾਸਾ ਕੀਤਾ ਹੈ ਕਿ ਕਤਲ ਦੇ ਵਿੱਚ ਵਰਤਿਆ ਗਿਆ ਹਥਿਆਰ ਉਸਨੇ ਪਿੰਡ ਸ਼ਹਿਰੋਂ ਬਾਗਾ ਵਿਖੇ ਛੁਪਾ ਕੇ ਰੱਖਿਆ ਸੀ। ਇਸ ਦੀ ਸੂਚਨਾ ਮਿਲਣ ਉੱਤੇ ਪੁਲਿਸ ਉਸ ਨੂੰ ਰਿਕਵਰੀ ਦੇ ਲਈ ਮੌਕੇ ਉੱਤੇ ਲੈ ਕੇ ਗਈ। ਉਹਨਾਂ ਕਿਹਾ ਕਿ ਉਸਨੇ ਹਿਰਾਸਤ ਦੇ ਵਿੱਚੋਂ ਭੱਜਣ ਦੀ ਕੋਸ਼ਿਸ਼ ਕੀਤੀ, ਛੁਪੀ ਹੋਈ ਪਿਸਟਲ ਬਰਾਮਦ ਕੀਤੀ, ਪੁਲਿਸ ਪਾਰਟੀ ਉੱਤੇ ਗੋਲੀ ਚਲਾ ਦਿੱਤੀ, ਜਿਸ ਦੇ ਨਤੀਜੇ ਵਜੋਂ ਇੱਕ ਪੁਲਿਸ ਮੁਲਾਜ਼ਮ ਦੀ ਬਾਂਹ ਦੇ ਵਿੱਚ ਗੋਲੀ ਲੱਗ ਗਈ। ਪੁਲਿਸ ਪਾਰਟੀ ਨੇ ਉਸ ਨੂੰ ਵਾਰ-ਵਾਰ ਆਤਮ ਸਮਰਪਣ ਕਰਨ ਦੀ ਚੇਤਾਵਨੀ ਦਿੱਤੀ, ਪਰ ਉਸ ਨੇ ਪੁਲਿਸ ਦਾ ਹੁਕਮ ਨਹੀਂ ਮੰਨਿਆ ਤਾਂ ਅਧਿਕਾਰੀਆਂ ਨੇ ਜਵਾਬੀ ਕਾਰਵਾਈ ਦੇ ਦੌਰਾਨ ਉਸ ਉੱਤੇ ਗੋਲੀਆਂ ਚਲਾ ਦਿੱਤੀਆਂ ਅਤੇ ਮੌਕੇ ਉੱਤੇ ਉਸ ਨੂੰ ਕਾਬੂ ਕਰ ਲਿਆ। ਹਥਿਆਰ ਬਰਾਮਦ ਕੀਤਾ ਗਿਆ ਤੇ ਜ਼ਖਮੀ ਹਾਲਤ ਦੇ ਵਿੱਚ ਉਸ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇ ਸਾਥੀ ਬਿਕਰਮਜੀਤ ਸਿੰਘ ਦੀ ਭਾਲ ਜਾਰੀ ਹੈ।
ਔਰ ਜਿਹੜਾ ਜਵਾਨ ਆ ਸਾਡਾ ਜ਼ਖਮੀ ਆ ਉਹਨੂੰ ਹੁਣ ਅੰਮ੍ਰਿਤਸਰ ਰੈਫਰ ਕਰ ਰਹੇ
ਸਰ ਕਿਹੜੀ ਜਗ੍ਹਾ ਤੇ ਰਿਕਵਰੀ ਲਈ ਲੈ ਕੇ ਆਂਦਾ ਸੀਗਾ ਜੀ ਕਿਹੜੀ ਲੋਕੇਸ਼ਨ ਕੀ ਹੈਗੀ ਹੈ?
ਇਹ ਇਹ ਸ਼ੇਰੋ ਬਾਗਾ ਜਿਹੜਾ ਪਿੰਡ ਆ ਉੱਥੇ ਰਿਕਵਰੀ ਲਈ ਲੈ ਕੇ ਗਏ ਸੀ।
ਕਿੰਨੇ ਜਿਹੜੀ ਹੈਗੀ ਆ ਜਿਹੜੀ ਫਾਇਰਿੰਗ ਹੋਈ ਜਦੋਂ ਰਿਕਵਰੀ ਦੇ ਦੌਰਾਨ ਅਹ, ਕਿੰਨੀ ਗੋਲੀਆਂ ਜਿਹੜੀਆਂ ਹੈਗੀਆਂ ਉਹ ਚਲਾਈ ਗਈਆਂ?
ਉਹ ਉਹ ਹੁਣ ਤੁਹਾਡੇ ਸਾਹਮਣੇ ਮਤਲਬ ਕੁਝ ਅੱਧੇ ਪੌਣੇ ਘੰਟੇ ਪਹਿਲਾਂ ਦੀ ਗੱਲ ਹੈ ਜੀ, ਹੁਣ ਸਾਰਾ ਅਸੀਂ ਉਹ ਦੇਖ ਰਹੇ ਹਾਂ।
ਕੋਈ ਉਹ- ਉਹਦਾ ਕਿੰਨੀਆਂ ਗੋਲੀਆਂ ਜਿਹੜੀਆਂ
ਥੋੜੀਆਂ ਥੋੜੀਆਂ ਗੋਲੀਆਂ ਜੀ ਅਹ, ਜਿੰਨੀਆਂ ਕੁ ਇੰਨੇ ਵੀ ਮਤਲਬ ਚਾਰ ਪੰਜ ਜਾਂ ਕਿੰਨੀਆਂ ਕੁ ਚਲਾਈਆਂ ਹੋਣਗੀਆਂ, ਬਟ ਹੁਣ ਐਗਜ਼ੈਕਟ ਅਸੀਂ ਕੀ ਸਾਰਾ ਕੁਝ ਹੋਇਆ ਉਹ ਸਾਰਾ ਹੁਣ ਅਸੀਂ ਦੇਖ ਰਹੇ
ਦੋਸ਼ੀ ਦੀ ਪਛਾਣ ਕਿੱਦਾਂ ਪੂ- ਪੂਰਾ ਨਾਂ ਨੂੰ ਇਹਦਾ ਸਾਨੂੰ ਵਗੈਰਾ?
ਹਾਂ। ਉਹਦਾ ਉਹਦਾ ਨਾਂ ਬਿਸ਼ੰਬਰਜੀਤ ਹੈ ਜੀ ਸਨ of Bikramjit ਹੈ।
ਜੀ।
ਔਰ ਜਿਹੜਾ ਦੂਸਰਾ ਅਕਿਊਜ਼ ਆ ਸੋਲਨ ਤੋਂ ਜਿਹੜਾ ਇਹਦੇ ਨਾਲ ਅਰੈਸਟ ਕੀਤਾ ਸੀ, ਉਹਦਾ ਨਾਮ ਸ਼ਰਨਜੀਤ ਸਿੰਘ ਸਨ of Harjeet Singh.
ਵਾਸੀ
ਸ਼ਰਨਜੀਤ ਹੈ ਭੰਬੋਈ ਪਿੰਡ ਦਾ, ਪੀਐਸ ਰੰਗੜ ਨੰਗਲ। ਔਰ ਬਿਸ਼ੰਬਰਜੀਤ ਦਾ ਵੀ ਸਨ of Bikramjit, ਇਹਦਾ ਪਿੰਡ ਵੈਰੋ ਨੰਗਲ ਆ, ਇਹ ਵੀ ਪੀਐਸ ਰੰਗੜ ਨੰਗਲ ਦਾ ਹੈ।
ਸਰ ਜਿਹੜਾ ਦੂਸਰਾ ਅਕਿਊਜ਼ਡ ਹੈਗਾ ਜੀ ਉਹ ਉਹ ਇਸ ਟਾਈਮ ਪੁਲਿਸ ਕਸਟਡੀ 'ਚ ਹੈ?
ਹਾਂਜੀ, ਪੁਲਿਸ ਕਸਟਡੀ 'ਚ ਅਰੈਸਟ ਪਈ ਹੋਈ।
ਕਿੱਥੇ ਜੰਡਿਆਲਾ ਪੁਲਿਸ ਤੋਂ ਅਹ, ਮੈਂ ਪੁਲਿਸ
ਉਹਦੇ ਉਹਦੀ ਅਰੈਸਟ ਪਈ ਹੋਈ ਤੇ ਪੁਲਿਸ ਕਸਟਡੀ 'ਚ ਹੈ।
ਠੀਕ ਹੈ, ਤੇ ਇਹਦੇ ਵਿੱਚ ਜਿਹੜਾ ਪੁਲਿਸ ਮੁਲਾਜ਼ਮ ਹੈਗੇ ਉਹਨਾਂ ਦੇ ਕਿੰਨੇ ਜਿਹੜੀ ਹੈਗੀ ਆ ਗੋਲੀ ਲੱਗੀ ਹੈਗੀ ਆ
ਉਹ ਉਹਦਾ ਉਹਦਾ ਇੱਕ ਬੁਲੇਟ ਲੱਗੀ ਆ, ਪਰ ਉਹਦਾ ਹੁਣ ਬਚਾਅ ਆ ਤੇ ਉਹਨੂੰ ਪਰ ਫਿਰ ਵੀ ਅਸੀਂ ਰੈਫਰ ਕਰ ਰਹੇ।
ਸਰ ਇਹਨਾਂ ਨੂੰ
ਇਹ ਹੁਣ ਸਾਰੀ ਤਫਤੀਸ਼ ਅਸੀਂ, ਕਿਉਂਕਿ ਕੱਲ ਰਾਤ ਹੀ ਅਸੀਂ ਅਰੈਸਟ ਕਰਕੇ ਲਿਆਏ ਆ ਤੇ ਪਹਿਲੋਂ ਇਸ ਦੇ ਕੋਈ ਵੈਪਨ ਵਗੈਰਾ ਸੀ ਉਹਨਾਂ ਦੇ ਦੇਖੀਏ, ਹੁਣ ਅਸੀਂ ਅੱਗੇ ਕਰ 9mm ਦਾ ਗਲੌਕ ਪਿਸਟਲ ਹੈ।
ਵੈਪਨ ਕਿਹੜਾ ਜਿਹੜਾ ਰਿਕਵਰ ਕੀਤਾ ਗਿਆ? ਠੀਕ ਹੈ।
ਇਹ ਚੋਂਗ ਵਾਲੀ ਤੋਂ ਵਾਰਦਾਤ ਤੋਂ ਇਲਾਵਾ ਹੋਰ ਵੀ ਕੋਈ ਵਾਰਦਾਤ ਵੀ ਹੈਗਾ ਇਹਨਾਂ ਦਾ?
ਮੈਂ ਦੱਸਿਆ ਜੀ ਇਹਨਾਂ ਨੇ ਜਨਵਰੀ ਮਹੀਨੇ ਵਿੱਚ ਅਹ, ਟਿਮੋਵਾਲ ਚ ਸੁਖਦੇਵ ਸਿੰਘ ਨੂੰ ਵੀ ਮਾਰਨ ਦੀ ਕੋਸ਼ਿਸ਼ ਕੀਤੀ ਉਹ ਸੀਰੀਅਸਲੀ ਇੰਜਰਡ ਹੋ ਗਿਆ ਸੀ ਉਹਦੇ ਵੀ ਦੋ ਤਿੰਨ ਗੋਲੀਆਂ ਲੱਗੀਆਂ ਸੀਗੀਆਂ ਪਰ ਉਹਦਾ ਬਚਾਅ ਹੋ ਗਿਆ ਸੀ।